ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ, ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ। ਅੱਛਾ, ਆਪਾਂ ਸੀਗੇ ਗੋਧੇ ਵਾਲੇ ਛੱਪੜ ਕੋਲੇ, ਹਨਾ? ਮੈਂ ਤੁਹਾਨੂੰ ਦੱਸ ਰਿਹਾ ਸੀ ਕਿ ਪਹਿਲੇ ਸਿੰਘ ਜਿਹੜੇ ਸ਼ਹੀਦ ਹੋਏ ਸੀਗੇ ਭਿੰਡਰਾਂ ਵਾਲੇ ਦੇ ਟਾਈਮ, ਜਦੋਂ ਸ਼ੁਰੂਆਤ ਹੋਈ ਹੈ, ਉਹ ਮੋਗੇ ਹੋਏ ਸੀਗੇ ਜੀ। ਇੱਕ ਜਿੱਤਵਾਲ ਦਾ ਮੁੰਡਾ ਸੀਗਾ ਉਹਨਾਂ ਦੇ ਵਿੱਚ। ਇੱਕ ਤਾਂ ਫਾਇਰਿੰਗ ਹੁੰਦੀ ਨਾ, ਮਗਰ ਨੂੰ ਮੂੰਹ ਕਰਕੇ ਬੈਠਾ ਸੀ ਮੋਟਰਸਾਈਕਲ ਤੇ ਗੋਲੀ ਚਲਾਉਂਦਾ।
ਅੱਛਾ ਜੀ।
ਉਹਦੇ ਫਾਇਰ ਲੱਗ ਗਿਆ ਸੀਗਾ ਤੇ ਗੋਧੇ ਵਾਲੇ ਛੱਪੜ ਕੋਲੇ ਡਿੱਗ ਪਿਆ ਸੀ।
ਅੱਛਾ ਜੀ।
ਦੂਜਾ ਲਈ ਦਾ ਦੇਈ ਦਾ ਬੀਬੀ ਕਾਹਨ ਕੌਰ ਦੇ ਗੁਰਦੁਆਰੇ ਵੜ ਕੇ ਉਹਨੇ ਉੱਥੇ ਫਿਰ ਮੁਕਾਬਲਾ ਕਰਿਆ ਬਾਬਾ।
ਅੱਛਾ ਜੀ।
ਫਿਰ ਉਹ ਸਾਈਨਾਈਡ ਨਾਲ ਸ਼ਹੀਦੀ ਪਾ ਗਿਆ।
ਅੱਛਾ ਜੀ।
ਠੀਕ ਹੈ, ਉਹਦਾ ਭਰਾ ਸਾਡੇ ਨਾਲ ਟਰੱਕ ਚਲਾਉਂਦਾ ਹੁੰਦਾ ਸੀ।
ਅੱਛਾ ਜੀ।
ਸਾਨੂੰ ਨਹੀਂ ਪਤਾ ਸੀ ਵੀ ਇਹਦੇ ਵਿੱਚ ਇਹਦਾ ਭਰਾ ਆ ਜਾਂਦਾ ਮੌਕੇ ਤੇ ਦੁੱਖਾਂ ਵੇਲੇ।
ਹਾਂ।
ਤੇ ਬਾਬਾ, ਬਿਹਾਰ ਚ ਅੱਜ ਤੱਕ ਐਕਸੀਡੈਂਟ ਹੋ ਕੇ ਜਾਂ ਬੱਚਾ ਥੱਲੇ ਆ ਗਿਆ, ਕੋਈ ਵੀ ਜਨਾਨੀ ਬੰਦਾ ਥੱਲੇ ਆ ਗਿਆ, ਹਾਂ, ਤੇ ਡਰਾਈਵਰ ਉਹਨਾਂ ਦੇ ਹੱਥ ਆ ਗਿਆ ਤਾਂ ਮਰੇ ਤੋਂ ਬਿਨਾਂ ਛੱਡਿਆ ਹੀ ਨਹੀਂ ਉਹਨਾਂ ਨੇ। ਮਾਰਨਾ ਹੀ ਮਾਰਨਾ ਬਾਬਾ।
ਹਾਂ।
ਉਹ ਅੱਗ ਲਾ ਆਂਦੇ ਗੱਡੀ ਸਿੱਟ ਕੇ ਵਿੱਚ ਹੀ ਬਾਬਾ। ਉਦੋਂ ਮਾਹੌਲ ਇਹੋ ਜਿਹਾ ਸੀ ਬਿਹਾਰ ਦਾ। ਠੀਕ ਆ, ਆਪਣੇ ਬੰਦੇ ਨੂੰ ਵਿੱਚ ਹੀ ਸਾੜ ਦੇਣਾ ਉਹਨਾਂ ਨੇ ਜਿਉਂਦੇ ਨੂੰ। ਤੇ ਉਹ ਭਰਾਵਾ ਪੂਰਨੀਏ ਸ਼ਹਿਰ ਦੇ ਵਿੱਚ ਬੰਦਾ ਥੱਲੇ ਆ ਗਿਆ ਗੱਡੀ ਦੇ।
ਅੱਛਾ ਜੀ।
ਤੇ ਗੱਡੀ ਰੋਕਤੀ ਕੰਜਰ ਦੇ ਨੇ।
ਹਾਂ।
ਅਸੀਂ ਰੌਲਾ ਪਾਈਏ, "ਓ ਭੱਜ ਜਾ ਓਏ, ਭੱਜ ਜਾ ਓਏ, ਥਾਣੇ ਭੱਜ ਜਾ ਓਏ।" ਬਾਬਾ ਉੱਤਰ ਕੇ ਖੜ ਗਿਆ ਏ।
ਅੱਛਾ ਜੀ।
ਅੱਖਾਂ ਲਾਲ ਹੋ ਗਈਆਂ, ਰੱਤੀਆਂ ਉਹਦੀਆਂ। ਕੋਈ ਨਾ ਨੇੜੇ ਜਾਵੇ ਉਹਦੇ ਯਾਰ, ਕੋਈ ਵੀ।
ਅੱਛਾ ਜੀ।
ਐਂ ਖੜਾ। ਪੁਲਿਸ ਵਾਲੇ ਵੀ ਹੱਥ ਜੋੜ ਕੇ ਨੇੜੇ ਗਏ ਯਾਰ। ਸਰਦਾਰ ਜੀ ਕਹਿੰਦੇ, "ਗੱਡੀ 'ਚ ਬੈਠੋ, ਕੋਈ ਗੱਲ ਨਹੀਂ, ਜੋ ਹੋ ਗਿਆ ਕੋਈ ਨਹੀਂ।"
ਹਾਂ।
ਅਸੀਂ ਬਿਠਾਇਆ ਜਾ ਕੇ ਗੱਡੀ 'ਚ ਗੁਰੂਆ।
ਹਾਂ, ਹੈਂ?
ਥਾਣੇ ਲੈ ਗਏ।
ਅੱਛਾ ਜੀ।
ਤੀਜੇ ਦਿਨ ਜ਼ਮਾਨਤ ਹੋਈ ਯਾਰ।
ਹਾਂ।
ਗੱਡੀ ਵੱਲ ਨਹੀਂ ਹੋਇਆ ਆਖਿਆ ਕੋਈ ਯਾਰ ਬੰਦਾ।
ਹਾਂ।
ਹਾਂ, ਮੈਂ ਕਿਹਾ ਯਾਰ ਤੀਜੇ ਦਿਨ ਉਹਨੂੰ ਮੈਂ ਕਿਹਾ, "ਤੈਨੂੰ ਕੀ ਹੋ ਗਿਆ ਸੀ ਓਏ?
ਹਾਂ।
ਤੈਨੂੰ ਅਸੀਂ ਕਿਹਾ ਸੀ ਭੱਜ ਜਾ।" ਕਹਿੰਦਾ, "ਬਾਬਾ, ਉਦੋਂ ਮੈਨੂੰ ਕੋਈ ਪਤਾ ਨਹੀਂ ਸੀ।"
ਹਾਂ।
ਕਹਿੰਦਾ, "ਮੇਰਾ ਭਰਾ ਆ ਗਿਆ ਸੀ ਮੇਰੇ ਚ ਉਦੋਂ, ਜਿਹੜਾ ਸ਼ਹੀਦ ਹੋਇਆ।"
ਹਾਂ।
ਜਦੋਂ ਕਹਿੰਦਾ ਮੇਰੇ ਤੇ ਭੀੜ ਪੈਂਦੀ ਆ, ਉਦੋਂ ਆ ਖੜਦਾ ਬਾਈ।
ਅੱਛਾ ਜੀ।
ਜਿਹੜਾ ਸ਼ਹੀਦ ਹੋਇਆ ਵਾ ਕਹਿੰਦਾ।
ਅੱਛਾ ਜੀ।
ਹਾਂ, ਕਹਿੰਦਾ ਤਪ ਹੀ ਇੰਨਾ ਉਹਦਾ, ਕਹਿੰਦਾ ਮੱਥੇ ਦਾ, ਕਹਿੰਦਾ ਮੇਰੇ ਚ ਆ ਕੇ ਜਦੋਂ ਵੱਸਦਾ, ਕਹਿੰਦਾ ਮੇਰੇ ਨੇੜੇ ਕੋਈ ਨਹੀਂ ਆਉਂਦਾ ਬਾਬਾ। ਮੈਂ ਕਿਹਾ ਯਾਰ ਬਿਹਾਰੀ ਨਹੀਂ ਆਏ ਨੇੜੇ ਤੇਰੇ?
ਹਾਂ।
ਪੁਲਿਸ ਵਾਲੇ ਤਾਂ ਹੱਥ ਜੋੜੀ ਗਏ, ਯਾਰ ਸਰਦਾਰ ਜੀ ਤੁਸੀਂ ਬਿਠਾਓ ਗੱਡੀ 'ਚ ਯਾਰ, ਸਰਦਾਰ ਨੂੰ ਕੀ ਹੋ ਗਿਆ? ਡਰਦੇ ਨਾ ਜਾਣ ਨੇੜੇ ਬਾਬਾ, ਇੰਨਾ ਭਿਆਨਕ ਰੂਪ ਉਹਦਾ ਯਾਰ।
ਠੀਕ ਹੈ ਜੀ।
ਤੇ ਉਹ ਕਹਿੰਦਾ ਜੇ ਹੱਥ ਲਾ ਲੈਂਦੇ ਇਹ, ਕਹਿੰਦਾ ਮੈਂ ਪੰਜਾਂ ਪੰਜਾਂ ਸੱਤਾਂ ਸੱਤਾਂ ਨੂੰ ਮਾਰਨਾ ਸੀ ਚਲਾ ਚਲਾ ਬਾਬਾ ਇਹਨਾਂ ਨੂੰ। ਹਾਂ, ਕਿਉਂਕਿ ਯੋਧਾ ਪ੍ਰਗਟ ਹੋਇਆ ਸੀ ਵਿੱਚ ਉਹਦੇ ਬਾਈ।
ਹਾਂ।
ਹੈਂ? ਮੈਂ ਉਦੋਂ ਵੇਖਿਆ, ਮੈਂ ਕਿਹਾ ਵਾਕਈ ਸ਼ਹੀਦ ਸ਼ਹੀਦ ਹੀ ਹੁੰਦੇ ਆ ਯਾਰ।
ਅੱਛਾ।
ਹੈਂ? ਸੱਚਾ ਸੁੱਚਾ ਸ਼ਹੀਦ ਆ। ਕਹਿੰਦੇ ਭਿੰਡਰਾਂ ਵਾਲੇ ਸੰਤਾਂ ਨੇ ਕਿਹਾ ਸੀ, ਜੇ ਜੰਗ 'ਚ ਅਸੀਂ ਬਚ ਗਏ, ਪਹਿਲਾਂ ਉਹਨਾਂ ਦੇ ਘਰੇ ਆਵਾਂਗੇ।
ਹਾਂ।
ਠੀਕ ਹੈ, ਪਰ ਸੰਤ ਸ਼ਹੀਦੀ ਪਾ ਗਏ, ਨਹੀਂ ਪਹਿਲਾਂ ਉਹਨਾਂ ਦੇ ਘਰੇ ਜਾਣਾ ਸੀ ਸੰਤਾਂ ਨੇ।
ਹਾਂ, ਅੱਛਾ ਜੀ।
ਠੀਕ ਹੈ, ਤੇ ਐਂ ਤਾਂ ਨਹੀਂ ਮੋਗੇ ਦੀ, ਐਂ ਤਾਂ ਯਾਰ ਦੇਣ ਆ ਕੋਈ ਯਾਰ। ਤੇ ਪਰ ਉਦੋਂ ਵੀ ਅਸੀਂ ਆਮ ਹੀ ਸਾਰੇ ਟਰੱਕ ਇਕੱਠੇ ਰੱਖਦੇ ਸੀਗੇ।
ਤੇ ਲੁੱਟਾ ਖੋਹੀ ਵਾਧੂ ਸੀ। ਹਾਂ। ਜਿਹੜੇ ਭਰਾ ਕਹਿੰਦੇ ਅਸੀਂ ਤਾਂ ਆਹ ਰੋਡ ਨਹੀਂ ਵੇਖੇ, ਅਸੀਂ ਤਾਂ ਐਂ ਨਹੀਂ ਵੇਖਿਆ, ਹਨਾ? ਹਾਂ। ਬਹੁਤ ਬੁਰਾ ਹਾਲ ਸੀ ਬਾਈ। ਹਾਂ। ਆਹ ਜਿਹੜੇ ਅੱਜ ਬੰਬੇ ਨੂੰ ਜਾਂਦੇ ਆ ਨਾ ਤੁਸੀਂ, ਅਹਿਮਦਾਬਾਦ ਤੋਂ 550 ਕਿਲੋਮੀਟਰ ਦਾ ਸਫ਼ਰ ਜਿਹੜਾ ਅੱਜ ਵੱਡੇ ਵੱਡੇ ਰੋਡ ਹੈ, ਹਾਂਜੀ। ਇਹ ਪੂਰਾ ਪੂਰਾ ਰੋਡ ਹੁੰਦਾ ਸੀ ਬਾਈ। ਮਹਾਰਾਸ਼ਟਰ 'ਚ ਜਾ ਕੇ ਤਾਂ ਜਮਾਂ ਹੀ ਪੌਣਾ ਰੋਡ ਆ ਜਾਂਦਾ ਸੀ। ਹਾਂ। ਲਾਲ ਮਿੱਟੀ ਹੈ। ਹਾਂ। ਜਿਹੜੀ ਗੱਡੀ ਭੱਜੀ ਜਾਂਦੀ ਥੱਲੇ ਉਤਰ ਗਈ, ਦੁਬਾਰਾ ਸੜਕ ਤੇ ਚੜ੍ਹਨੀ ਨਹੀਂ, ਜ਼ੋਰ ਲਾ ਲਓ, ਪਲਟੂਗੀ ਉਹ। ਮਿੱਟੀ ਇਹੋ ਜਿਹੀ ਸੀ ਯਾਰ, ਚੀਕਣੀ ਉਹ ਪਕੜ ਕੇ ਪਲਟਾ ਕੇ ਉਹ ਮਾਰਦੀ ਸੀ ਗੱਡੀ ਨੂੰ ਬਾਈ। ਤੇ ਚੀਕੜੀ 'ਚ ਗੱਡੀਆਂ ਇੰਨੀਆਂ ਘੁੰਮਦੀਆਂ ਸੀਗੀਆਂ, ਛੱਡ ਈ ਗੱਲ ਤੇ। ਹਾਂ। ਅਸੀਂ ਨਾ, ਮੈਂ ਤੇ ਹੁੰਦਾ ਸੀਗਾ ਮੁੰਡਾ ਗੇਜਾ, ਯੂਪੀ ਚੋਂ ਰਿਸ਼ਤੇਦਾਰ ਹੁੰਦਾ ਸੀਗਾ, ਮਾਸੀ ਦਾ ਮੁੰਡਾ ਮੇਰੇ ਉਸਤਾਦ ਦੀ ਦਾ। ਤੇ ਅਸੀਂ ਤਾਂਹ ਪੈ ਗਏ ਜਾ ਕੇ। ਅੱਛਾ ਜੀ। ਗੱਡੀ ਤੇ ਉੱਪਰ ਪੈ ਗਏ। ਹਾਂ। ਪੈ ਗਏ ਤੇ ਸਾਨੂੰ ਨਾ ਬੜਾ ਇਕੱਠ ਹੋਇਆ ਵਾ ਉੱਥੇ ਨਾ, ਟਾਰਚਾਂ ਤੇ ਟਾਰਚਾਂ ਵੱਜੀ ਜਾਣ, ਪੁਲਿਸ ਖੜ੍ਹੀ। ਅੱਛਾ ਜੀ। ਸਾਨੂੰ ਉਸਤਾਦ ਨੇ ਵਾਜਾਂ ਮਾਰੀਆਂ, "ਉੱਠ ਖੜੋ ਕੰਜਰ ਦਿਓ," ਕਹਿੰਦਾ, "ਮਰ ਗਏ ਸੀ।" ਹਾਂ। ਉੱਠ ਕੇ ਵੇਖਿਆ ਜਦੋਂ ਅਸੀਂ, ਮੈਂ ਕਿਹਾ, "ਕੀ ਹੋ ਗਿਆ ਓਏ? ਆਪਣੀ ਗੱਡੀ ਤਾਂ ਸਹੀ ਖੜ੍ਹੀ ਹੈ।" ਕਹਿੰਦਾ, "ਸਹੀ ਨਾ ਖੜ੍ਹੀ, ਆਪਾਂ ਇੱਧਰ ਨੂੰ ਆ ਜਾਂਦੇ ਆਂ, ਮੂੰਹ ਆਏਂ ਨੂੰ ਆ ਗੱਡੀ ਦਾ।" ਹਾਂ। ਵੇਖ ਲਾ ਗੱਡੀ ਐਂ ਘੁੰਮੀ ਬਾਬਾ। ਅੱਛਾ ਜੀ। ਇੰਨੀ ਸਪੀਡ ਨਾਲ ਸੜਕ 'ਚ ਐਂ ਘੁੰਮ ਕੇ ਮੂੰਹ ਮਗਰ ਨੂੰ ਹੋ ਗਿਆ। ਅੱਛਾ। ਉਹ ਕਹਿੰਦਾ, "ਭੈਣ ਚੋ ਗੱਡੀ ਤਾਂ ਮਸਾਂ ਬਚੀ ਆ, ਸਾਲੇ ਤੁਸੀਂ ਤਾਂ ਮਰ ਜਾਣਾ ਸੀ। ਹਾਂ। ਥੱਲੇ ਪਿਆ ਕਰੋ ਯਾਰ ਰਾਤ ਨੂੰ ਨਾ," ਕਹਿੰਦਾ, "ਤਾਂਹ ਪਿਆ ਕਰੋ, ਇਹੋ ਜਿਹੀ ਗਰਮੀ ਤੋਂ ਬਿਨਾਂ ਹੀ ਚੰਗੇ ਆ ਆਪਾਂ, ਕੋਈ ਨਾ ਤੁਸੀਂ। ਹਾਂ। ਹਵਾ ਨੂੰ ਕੀ ਆ, ਵਿੱਚ ਹੁੰਦੇ ਸਾਲੇ ਵੱਜ ਤਾਂ ਜਾਂਦੇ, ਜੇ ਪਲਟ ਜਾਂਦੀ ਮਾਲ ਥੱਲੇ ਆ ਜਾਣੇ ਤੁਸੀਂ।" ਹਾਂ। ਇਹੋ ਜਿਹਾ ਕੁਛ ਹੁੰਦਾ ਹੁੰਦਾ ਸੀ ਉਦੋਂ ਉੱਥੇ। ਹਾਂ। ਇੱਕ ਵਾਰੀ ਇੱਕ ਐਕਸੀਡੈਂਟ ਹੋਇਆ ਵਾ, ਪੰਜਾਬੀ ਮੁੰਡਾ, ਚਾਦਰਾਂ ਭਰੀਆਂ ਵੀਆਂ ਬਾਬਾ। ਹਾਂ। ਸਾਹਮਣੇ ਗੱਡੀ 'ਚ ਵੱਜੀ ਗੱਡੀ ਤੇ ਚਾਦਰਾਂ ਵਿੱਚ ਦੀ ਲੰਘ ਗਈਆਂ ਐ। ਅੱਛਾ। ਆ ਨੀ ਖੋਪਰੀ, ਐਂ ਲਾਹ ਕੇ ਐਂ ਮੂਹਰੇ ਡਿੱਗੀ ਵੀ ਐ। ਹਾਏ, ਹਾਏ, ਹਾਏ। ਕੇਸ ਲਮਕੀ ਜਾਣ। ਐਂ ਚੱਕ ਕੇ ਡਰਾਈਵਰ ਨੇ ਐਂ ਉੱਪਰ ਧਰਤੀ ਯਾਰ, ਬੋਲੀ ਜਾਂਦਾ ਯਾਰ।
ਹਾਏ, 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 ਹਾਏ।
ਆਪਾਂ ਤਾਂ ਪਹਿਲੀ ਵਾਰ ਵੇਖਿਆ ਸੀ ਇਹ ਕੇਸ ਯਾਰ।
ਬਾਬਾ, ਵੇਖਿਆ ਹੀ ਨਹੀਂ ਜਾਂਦਾ ਹੋਣਾ।
ਪੁਲਿਸ ਨੇ ਕੱਢਿਆ ਫਟਾਫਟ ਯਾਰ, ਉਹਨੂੰ ਲੈ ਗਏ, ਪਰ ਰੱਬ ਜਾਣੇ ਭਰਾਵਾ ਵਿਚਾਰੇ ਨਾਲ ਕੀ ਬਣਿਆ ਕੀ ਨਹੀਂ, ਹਨਾ। ਸਾਡੀਆਂ ਤਾਂ ਲੱਤਾਂ ਹੀ ਕੰਬੀ ਗਈਆਂ ਉਹਨੂੰ ਵੇਖ ਕੇ ਯਾਰ। ਬਾਹਲਾ ਦਿਲ ਨਿੱਡਰ ਕਰਨਾ ਪੈਂਦਾ ਗੁਰੂਆ, ਇੰਨੇ ਐਕਸੀਡੈਂਟ ਹੁੰਦੇ ਬੰਬੇ ਵਾਲੇ ਰੋਡ ਤੇ, ਇੰਨੇ ਐਕਸੀਡੈਂਟ ਹੁੰਦੇ ਸੀ। ਗੁਜਰਾਤੀ ਜੇ ਤਾਂ ਯਾਰ ਜਿੰਨੇ ਐਕਸੀਡੈਂਟ 'ਚ ਮੈਂ ਵੇਖਿਆ ਹਨਾ, ਐਂ ਵੱਜ ਕੇ ਤਾਂਹ ਛੱਤ ਨਾਲ ਲੱਗੇ ਹੁੰਦੇ ਸੀ ਤਾਂਹ।
ਅੱਛਾ ਜੀ।
ਹਾਂ, ਚਿੱਪ ਕੇ ਤਾਂਹ ਲਾਏ ਹੁੰਦੇ ਸੀ ਜਮਾਂ ਸਟੀਅਰਿੰਗ ਸਟੂਰਿੰਗ। ਇੰਨੀ ਸਪੀਡ ਨਾਲ ਚਲਾਉਂਦੇ ਸੀਗੇ, ਵੇਂਹਦੇ ਹੀ ਨਹੀਂ ਸੀ ਬਾਬਾ। ਨੀਂਦ 'ਚ ਹੀ ਦੱਬੀ ਫਿਰਦੇ ਸੀ, ਮਗਰ ਮਾਰਦੇ ਸੀ ਥਾੜ ਦੇਣੇ, ਉਦੋਂ ਹੀ ਪਤਾ ਲੱਗਦਾ ਸੀ, ਚੱਲ ਤਾਂਹ ਛੱਤ ਨਾਲ। ਉਹਦਾ ਆਰਟੀਓ ਆਪ ਕਹਿੰਦਾ ਸੀ, ਉਹ ਕਹਿੰਦਾ ਸਾਡਾ ਗੁਜਰਾਤੀ ਤਾਂ ਅੱਜ ਤੱਕ ਲਾਇਸੈਂਸ ਰਿਨਿਊ ਕਰਾਉਣ ਆਇਆ ਹੀ ਨਹੀਂ। ਇੱਕ ਵਾਰੀ ਬਣਾਉਂਦਾ ਹੀ ਆ ਉਹ ਤਾਂ। ਹਾਂ। ਉਦੋਂ ਨੂੰ ਸਿੱਧੀ ਪ੍ਰਾਪਤੀ ਕਰਦਾ ਸਿੱਧੀ। ਹਾਂ। ਇਹ ਤਾਂ ਪੰਜਾਬੀ ਆ ਜਿਹੜੇ ਤੁਸੀਂ ਇੱਥੇ ਆ ਕੇ ਕਹਿੰਦਾ ਹੁਣ ਲਾਇਸੈਂਸ ਰਿਨਿਊ ਕਰਾਉਣ ਸਾਡੇ ਕੋਲੋਂ। ਇਹ ਨਹੀਂ ਆਉਂਦੇ ਮਾਂ ਦੇ ਪੁੱਤ ਕਹਿੰਦਾ ਸਾਡੇ ਵਾਲੇ। ਕਿਉਂਕਿ ਉਹ ਬਈ ਰਾਤ ਨੂੰ 10-11 ਵਜੇ ਤੱਕ ਤਾਂ ਚੱਲਦੇ ਸੀ ਦਾਰੂ ਦੇ ਨਸ਼ੇ 'ਚ ਫੁੱਲ ਟੱਲੀ। ਆਹ ਲੀਵਰਾਂ ਕੋਲੇ ਕੈਨੀਆਂ ਰੱਖੀਆਂ ਹੁੰਦੀਆਂ ਸੀ ਬਾਬਾ, 5-5 ਲੀਟਰ ਵਾਲੀਆਂ ਦਿਉੜੇ ਦੀਆਂ ਭਰ ਕੇ ਦਾਰੂ ਦੀਆਂ। ਠੀਕ ਹੈ, ਤਾਂ ਗਲਾਸ ਭਰ ਭਰ ਰੋਹ ਵਾਂਗੂ ਪੀ ਜਾਂਦੇ ਸੀ ਸਾਲੇ ਯਾਰ। ਓਏ ਹੋਏ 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 ਹੋਏ, ਕੋਈ ਜ਼ਿੰਦਗੀ ਯਾਰ। ਤੇ ਉਦੋਂ ਬਾਅਦ 'ਚ ਹੋ ਜਾਂਦੇ ਸੀ ਨੀਂਦ 'ਚ ਬਾਈ ਉਹ, 2 ਵਜੇ ਤੋਂ ਬਾਅਦ। ਫਿਰ ਉਹ ਨੀਂਦ 'ਚ ਪਤਾ ਹੀ ਨਹੀਂ ਕਿਹਦੇ 'ਚ ਵੱਜਦੇ ਆ।
ਹਾਂ, ਉਹ ਗਾਂਹ ਵਾਲੇ ਦੀ ਮੌਤ ਦਾ ਕਾਰਨ ਵੀ ਬਣ ਜਾਂਦੇ। ਜਿਵੇਂ ਆਹ ਨਸ਼ੇ ਵਾਲੇ ਚਿੱਟੇ ਵਾਲੇ ਬਣਨ ਲੱਗੇ। ਮੈਨੂੰ ਨਹੀਂ ਪਤਾ ਹੁੰਦਾ ਸੀ ਵੀ ਇਹ ਹਾਲਾਤ ਆ ਚਿੱਟੇ ਵਾਲਿਆਂ ਦੇ ਆਪਣੇ। ਗੁਜਰਾਤ 'ਚ ਗੱਡੀ ਵੱਜੀ, ਪੰਜਾਬੀ ਮੂਹਰੇ, ਪੰਜਾਬੀ ਇੱਧਰ, ਤੇ ਉਹ ਵਿੱਚ ਫਸ ਗਿਆ। ਤੇ ਮੈਂ ਕਿਹਾ ਚੱਲ ਇਹ ਵੱਧ ਔਖਾ ਯਾਰ ਹਨਾ, ਵੀ ਉਹ ਘੱਟ ਫਸਿਆ। ਮੈਂ ਕਿਹਾ ਪਹਿਲੇ ਇਹਨੂੰ ਕੱਢ ਲਓ। ਹਾਂ। ਅਸੀਂ ਉਹਨੂੰ ਕੱਢਣ ਲੱਗੇ, ਉਹ ਪਤਾ ਸਾਨੂੰ ਕਹਿੰਦਾ, "ਹੈਲੋ ਬਾਈ ਯਾਰ, ਕੀ ਚੱਕੀ ਜਾਂਦੇ ਯਾਰ ਮੇਰੀ ਗੱਡੀ 'ਚ ਯਾਰ?"
ਲੈ।
ਨਾ ਯਾਰ ਬਾਈ ਯਾਰ, ਪੈ ਜਾਣ ਦਿਓ ਯਾਰ, ਕਾਹਤੋਂ ਖਰਾਬ ਕਰਦੇ ਆ ਯਾਰ। ਅੱਛਾ। ਉਹ ਮੈਂ ਕਿਹਾ ਉਹਨੂੰ ਕੱਢ ਲਓ ਕੰਜਰ ਦਿਓ, ਇਹ ਤਾਂ ਸੁੱਤਾ ਪਿਆ ਆਪਦੇ ਜਾਣੇ। ਉਹ ਕਹਿੰਦੇ ਆ ਬਾਈ ਚਿੱਟਾ ਪੀਤਾ, ਇਹਨੂੰ ਕੋਈ ਫਰਕ ਨਹੀਂ। ਦੇਖੋ ਐਡਾ ਭੈਣ ਦੇਣਾ ਚਿੱਟਾ ਭੈੜੀ ਚੀਜ਼ ਆ ਵੀ ਉਹ ਸੁੰਨ ਹੀ ਕਰਤਾ, ਉਹਨੂੰ ਪਤਾ ਹੀ ਨਹੀਂ ਮੇਰੇ ਸੱਟ ਵੱਜੀ ਐ।
ਲੈ।
ਮੈਂ ਕਿਹਾ ਸਾਲਿਆ ਨਸ਼ੇ 'ਚ ਹੀ ਉਹ ਮਾਰਤਾ ਵਿਚਾਰਾ ਗਰੀਬ ਆਦਮੀ ਦੀਆਂ ਲੱਤਾਂ ਟੁੱਟੀਆਂ ਪਈਆਂ ਉਹਦੀਆਂ ਵੀ। ਹੈਂ, ਤੇਰਾ ਤਾਂ ਪਤਾ ਹੀ ਨਹੀਂ ਕੀ ਕੁਛ ਟੁੱਟਿਆ, ਤੈਨੂੰ ਤਾਂ ਤੜਕੇ ਪਤਾ ਲੱਗੂ ਨਸ਼ਾ ਲਹੇ ਤੋਂ। ਸਹੀ। ਜੋ ਤੇਰਾ ਰਾਟ ਪਿਆ। ਹਾਂ। ਉਦੋਂ ਨਹੀਂ ਪਤਾ ਲੱਗਦਾ ਬੰਦੇ ਨੂੰ। ਹਾਂ। ਜਦੋਂ ਨਸ਼ਾ ਲਹਿ ਜਾਂਦਾ, ਹਸਪਤਾਲ ਜਾ ਕੇ ਫੇਰ ਪਤਾ ਲੱਗਦਾ, ਤੇ ਪੁੱਠੀਆਂ ਸਿੱਧੀਆਂ ਪੱਟੀਆਂ ਬੰਨ੍ਹਦੇ ਆ ਉਹ। ਹਾਂ। ਉਹ ਕਿਹੜਾ ਡਾਕਟਰ ਆਪਣੇ ਵਾਂਗੂ ਆ। ਫੇਰ ਵੇਖ ਬਾਬਾ, ਮੈਂ ਇੰਨਾ ਕਰਦਾ ਸੀ ਟਰੱਕਾਂ ਵਾਲਿਆਂ ਦਾ। ਹਾਂਜੀ। ਠੀਕ ਹੈ, ਜਦੋਂ ਮੈਨੂੰ ਪਤਾ ਲੱਗ ਗਿਆ ਵੀ ਗੱਡੀ ਪਲਟ ਗਈ ਹੈ, ਮੈਂ ਪਹਿਲਾਂ ਜਾ ਖੜਨਾ।
ਅੱਛਾ ਜੀ।
ਪਹਿਲਾਂ। ਤੇ ਮੈਨੂੰ ਕਹਿੰਦੇ ਵੀ ਐਂ ਕਰਕੇ ਅਖੇ ਗੱਡੀ ਪਲਟ ਗਈ ਬਾਬਾ ਫਲੋਦੀ ਚੌਂਕ 'ਚ, ਮੀਂਹ ਪਈ ਜਾਂਦਾ ਤੇ ਗੱਠਾਂ ਵਾਲੀ ਹੈ, ਗੱਠਾਂ ਵੀ ਰੂੰ ਦੀਆਂ ਹਨਾ, ਵੀ ਡਰਾਈਵਰ ਦੇ ਸੱਟ ਹੈ। ਤੇ ਡਰਾਈਵਰ ਬਾਬਾ ਇੱਥੋਂ ਦਾ, ਬੈਰੋਕਿਆਂ ਦਾ।
ਅੱਛਾ ਜੀ।
ਠੀਕ ਹੈ। ਹਾਂ। ਤੇ ਮੈਂ ਬਾਬਾ ਭੱਜਿਆ, ਗੱਡੀ ਫਰੀਦਕੋਟ ਦੀ। ਹਾਂ। ਤੇ ਮੈਨੂੰ ਕਹਿੰਦਾ, ਮੈਂ ਕਿਹਾ ਡਰਾਈਵਰ ਕਿੱਥੇ ਆ ਬਾਈ? ਕਹਿੰਦਾ ਹਸਪਤਾਲ ਲੈ ਗਏ। ਉਹ ਸਰਕਾਰੀ ਵਾਲਿਆਂ ਨੇ ਪੱਟੀਆਂ ਜਿਹੀਆਂ ਕਰਕੇ ਮੋੜਤਾ। ਮੈਂ ਕਿਹਾ ਕੀ ਹੋ ਗਿਆ? ਕਹਿੰਦਾ ਖੂਨ ਨਹੀਂ ਬੰਦ ਹੁੰਦਾ ਬਾਬਾ। ਉਵੇਂ ਹੀ ਆ ਗਿਆ ਗੱਡੀ ਕੋਲੇ ਵਿਚਾਰਾ ਓਏ। ਅੱਛਾ। ਮੈਂ ਆਪਦੀ ਗੱਡੀ 'ਚ ਪਾਇਆ, ਮੈਂ ਕਿਹਾ ਗੱਡੀ 'ਚ ਪੈ ਚੱਲ। ਮੈਂ ਕਿਹਾ ਜਦੋਂ ਖੂਨ ਹੀ ਨਹੀਂ ਬੰਦ ਹੁੰਦਾ ਯਾਰ। ਹਾਂ। ਮੈਂ ਉੱਥੇ ਗੱਡੀਆਂ ਵਾਲਿਆਂ ਨੂੰ ਕਿਹਾ, ਮੈਂ ਕਿਹਾ ਬਾਈ ਇਹਦੇ ਤਰਪਾਲਾਂ ਸਿੱਟੋ ਵੀਰ ਬਣ ਕੇ। ਹਾਂ। ਉਹਨਾਂ ਨੇ ਤਰਪਾਲਾਂ ਸਟਾਈਆਂ ਸਾਡੇ ਨਾਲ। ਹਾਂ। ਅਸੀਂ ਗੱਡੀ ਭਜਾਈ ਪ੍ਰਾਈਵੇਟ ਹਸਪਤਾਲ, ਰਾਤ ਨੂੰ ਮੈਂ ਖੁਲ੍ਹਾਇਆ। ਹਾਂ। ਖੁਲ੍ਹਾ ਕੇ ਉੱਥੇ ਮੈਂ ਦਾਖਲ ਕਰਾਇਆ, ਫਿਰ ਉਹਦੇ ਟਾਂਕੇ ਲੱਗੇ। ਹਾਂ। ਫਿਰ ਉਹਨੇ ਟੀਕੇ ਲਾਏ, ਫਿਰ ਉਹ ਮੈਲਾ ਰੁਕਿਆ। ਹਾਂ। ਫਿਰ ਵੀ ਗੱਲ ਨਾ ਬਣੀ। ਮੈਂ ਕਿਹਾ ਬੀਕਾਨੇਰ ਚੱਲ ਯਾਰ ਆਪਾਂ, ਜਾਂ ਜੋਧਪੁਰ ਚੱਲ। ਹਾਂ। ਤੇ ਉਹ ਕਹਿੰਦੇ ਵੀ ਜੋਧਪੁਰ ਲੈ ਜਾ। ਫਿਰ ਰਾਤ ਨੂੰ ਮੈਂ ਉਹਨੂੰ ਜੋਧਪੁਰ ਲਗਿਆ।
ਅੱਛਾ ਜੀ।
ਜੋਧਪੁਰ ਜਾ ਕੇ ਦੂਜੇ ਦਿਨ ਸ਼ਾਮ ਨੂੰ ਮੈਂ ਸੈੱਟ ਕਰਾ ਕੇ ਲਿਆਇਆ। ਹਾਂ। ਉਦੋਂ ਨੂੰ ਉਹਦੇ ਮਾਲਕ ਆ ਗਏ ਸੀ। ਹਾਂ। ਮਾਲ ਪਾਰਟੀ ਕਹਿੰਦਾ, ਮੈਂ ਕਿਹਾ ਯਾਰ ਬੰਦਾ ਸਾਡੇ ਪਿੰਡਾਂ ਦਾ ਬਾਈ, ਸਾਡਾ ਫਰਜ਼ ਬਣਦਾ ਹਨਾ ਠੀਕ ਕਰਾਉਣਾ। ਤੇ ਕਈ ਵਾਰੀ ਸੋਨੇ ਤੇ ਸੁਹਾਗਾ ਐਵੇਂ ਹੀ ਮੇਰੇ ਨੰਬਰ ਬਣ ਜਾਂਦੇ ਸੀ ਬਾਬਾ। ਇੱਕ ਵਾਰੀ ਮੈਂ ਗੱਡੀ ਕਢਾਉਣ ਗਿਆ ਵਾ ਤੇ ਮੈਂ ਟੋਚਨ ਲੈਣ ਆਇਆ ਵਾ ਫਲੋਦੀ। ਹਾਂ। ਤੇ ਉਧਰੋਂ ਅਮਰ ਵਾਲਿਆਂ ਦਾ ਟੈਂਕਰ ਵੱਜ ਗਿਆ ਤੇ ਡਰਾਈਵਰ ਵਿੱਚ ਫਸ ਗਿਆ, ਐਤਵਾਰ ਦਾ ਦਿਨ। ਹਾਂ। ਤੇ ਉਹਨੇ ਮਾਲਕਾਂ ਨੂੰ ਫੋਨ ਲਾਤਾ ਫਸੇ ਨੇ।
ਅੱਛਾ ਜੀ।
ਕਹਿੰਦਾ ਵੀ ਮੈਂ ਫਲੋਦੀ ਕੋਲੇ ਆ, ਵੀ ਐਂ ਕਰਕੇ ਡਾਊਨ 'ਚ ਮੈਂ ਵਿੱਚ ਫਸ ਗਿਆ। ਹਾਂ। ਵੀ ਗੱਡੀ ਵੱਜ ਗਈ ਆ ਮਗਰ। ਤੇ ਉਹਨਾਂ ਨੇ ਮੈਨੂੰ ਫੋਨ ਮਾਰਿਆ ਸਰਦਾਰ ਨੇ ਵੱਡੇ ਨੇ, ਮੈਨੂੰ ਕਹਿੰਦਾ ਜਾਈਂ ਬਾਬਾ ਜੀ, ਕਹਿੰਦਾ ਜਲਦੀ ਜਾਓ, ਕਹਿੰਦਾ ਆਪਣਾ ਡਰਾਈਵਰ ਫਸ ਗਿਆ ਵਿੱਚ। ਤੇ ਮੈਨੂੰ ਉੱਥੋਂ ਗੱਡੀ ਦਿਸੀ ਜਾਂਦੀ ਸੀ, ਮੈਂ ਕਿਹਾ ਹਾਂ ਹੋ ਸੀ।
ਮੈਂ ਉੱਥੋਂ ਮੋਟਰਸਾਈਕਲ ਭਜਾਤਾ ਉਵੇਂ ਹੀ ਬਾਬਾ, ਮੋਟਰਸਾਈਕਲ ਤੇ ਸੀ ਮੈਂ।
ਅੱਛਾ ਜੀ।
ਜਾ ਕੇ ਟੋਚਨ ਪਾ ਕੇ ਮਾਰਿਆ ਝਟਕਾ, ਡਰਾਈਵਰ ਕੱਢ ਲਿਆ। ਸੱਟਾਂ ਹੈ ਨਹੀਂ ਜਮਾਂ ਹੀ। ਮੈਂ ਚੱਕ ਕੇ ਮੋਟਰਸਾਈਕਲ ਦੇ ਮਗਰ ਹੀ ਬਿਠਾ ਲਿਆ। ਇੱਕ ਜਣਾ ਮਗਰ ਬਿਠਾ ਲਿਆ ਸੀ, ਡਾਕਟਰ ਦੇ ਲੈ ਗਏ। ਹਾਂ। ਐਤਵਾਰ ਨੂੰ ਡਾਕਟਰ ਨਾ ਉੱਥੇ। ਅੱਛਾ। ਅਸੀਂ ਦੋ ਤਿੰਨਾਂ ਡਾਕਟਰਾਂ ਦੇ ਗਏ, ਇੱਕ ਡਾਕਟਰ ਮਿਲ ਪਿਆ ਸਾਨੂੰ।
ਅੱਛਾ ਜੀ।
ਉਹਨੂੰ ਮੈਂ ਕਿਹਾ ਚੈੱਕਅਪ ਕਰੋ, ਉਹਨੇ ਐਕਸਰੇ ਉਕਸਰੇ ਕਰੀ ਜਾਵੇ। ਉਧਰੋਂ ਮਾਲਕ ਦਾ ਫੋਨ ਆ ਗਿਆ ਅੱਧੇ ਘੰਟੇ 'ਚ। ਮੈਨੂੰ ਕਹਿੰਦਾ ਤੁਰ ਪਏ? ਮੈਂ ਕਿਹਾ ਨਹੀਂ ਜੀ, ਮੈਂ ਹਸਪਤਾਲ ਲਈ ਬੈਠਾ ਬੰਦੇ ਨੂੰ।
ਠੀਕ ਆ।
ਕਹਿੰਦਾ ਯਾਰ ਕੀ ਆ ਤੂੰ ਓਏ?
ਹਾਂ।
ਕਹਿੰਦਾ ਐਡੀ ਛੇਤੀ ਕਿਵੇਂ ਪਹੁੰਚਦਾ ਤੂੰ ਯਾਰ?
ਹਾਂ।
ਬੰਦਾ ਵੀ ਕੱਢ ਲਿਆ ਤੂੰ, ਕਹਿੰਦਾ ਹਸਪਤਾਲ ਵੀ ਆ ਗਿਆ। ਮੈਂ ਕਿਹਾ ਤਿੰਨਾਂ ਹਸਪਤਾਲਾਂ 'ਚ ਤਾਂ ਜਵਾਬ ਮਿਲ ਗਿਆ, ਇਹ ਤਾਂ ਗਾਂਹ ਆਏ ਆ ਹੋਰ ਡਾਕਟਰ ਕੋਲੇ ਭਰਾਵਾ। ਬੰਦਾ ਸੈੱਟ ਆ, ਕੋਈ ਗੱਲ ਨਹੀਂ, ਪਰਵਾਹ ਨਾ ਕਰਿਓ। ਮੈਂ ਕਿਹਾ ਜਮੀ ਬੰਦਾ ਠੀਕ ਆ। ਕਹਿੰਦਾ ਬਾਬਾ ਮੈਂ ਬੰਦੇ ਤੋਰਦਾ, ਮਗਰ ਆਉਂਦੇ ਆ ਤੁਹਾਡੇ ਕੋਲੇ। ਪਰ ਕਹਿੰਦਾ ਯਾਰ ਤੇਰਾ ਅਸੀਂ ਦੇਣ ਕਿੱਥੇ ਦੇਵਾਂਗੇ ਓਏ। ਅਮਰਜੀਤ ਆ ਉਹਨਾਂ ਦਾ ਮਾਲਕ ਬਾਈ, ਬਹੁਤ ਕਰਦੇ ਆਪਣਾ। ਤੇ ਮੈਂ ਕਹਿੰਦਾ ਜਿੱਥੇ ਉਹਨਾਂ ਦੀ ਗੱਡੀ ਨਾਲ ਕੋਈ ਗੱਲਬਾਤ ਹੋ ਗਈ, ਉਦੋਂ ਹੀ ਮੈਨੂੰ ਸੱਦ ਲੈਂਦੇ ਸੀ। ਉਹਨਾਂ ਦੇ ਲਾਲਮਣੀ ਹੁੰਦਾ ਸੀ ਮੁੰਡਾ ਡਰਾਈਵਰ ਬਿਹਾਰੀ।
ਅੱਛਾ ਜੀ।
ਤੇ ਉਹਨੇ ਨਾ ਭਾਊ ਸੀਗਾ ਮੁੰਡਾ, ਤੇ ਉਹ ਚੜ੍ਹਾ ਲਿਆ ਨਾਲ।
ਹਾਂਜੀ।
ਗੱਡੀ ਤੇ।
ਹਾਂਜੀ।
ਭਾਊ ਨੇ ਆਖਿਆ ਵੀ ਮਾਲ ਹੀ ਵੇਚ ਦਿੰਨੇ ਆ ਬਾਬਾ। ਲੈ। ਉਹਨੇ ਲਾਲਮਣੀ ਢਾਹ ਲਿਆ।
ਹਾਂ।
ਟਾਇਰ ਲੀਵਰਾਂ ਨਾਲ ਮੂੰਹ ਭੰਨਤਾ ਬਾਬਾ, ਮਾਰ ਮਾਰ ਟਾਇਰ ਲੀਵਰ ਓਏ।
ਹਾਂ।
ਕਿੱਡਾ ਦਲੇਰ ਬੰਦਾ ਯਾਰ, ਬੰਦੇ ਨੂੰ ਮਾਰਨ ਨੂੰ ਦੇਖ ਓਏ।
ਹਾਂ।
ਟਾਇਰ ਲੀਵਰ ਹੀ ਮਾਰੀ ਗਿਆ ਉਹਦੇ, ਜਿੰਨਾ ਚਿਰ ਬੇਹੋਸ਼ ਨਹੀਂ ਹੋਇਆ ਓਏ। ਉਹਨੇ ਆਖਿਆ ਵੀ ਹੁਣ ਮਰ ਗਿਆ।
ਹਾਂ।
ਚੱਕ ਕੇ ਖਤਾਨਾ 'ਚ ਮਾਰਿਆ ਸਾਲੇ ਨੇ ਯਾਰ। ਤੇ ਗੱਡੀ ਲੈ ਕੇ ਆ ਗਿਆ ਬੀਕਾਨੇਰ।
ਹਾਂ।
ਮਾਲ ਵਿਕਿਆ ਨਹੀਂ, ਹਰੇਕ ਢਾਬੇ ਤੇ ਪੁੱਛਦਾ ਗਿਆ ਵੀ ਤੇਲ ਲੈਣਾ, ਤੇਲ ਲੈਣਾ।
ਹਾਂ।
ਟਰਾਂਸਫਾਰਮਰ ਵਾਲਾ ਤੇਲ ਸੀ, ਕਿਸੇ ਨੇ ਨਾ ਲਿਆ। ਬੀਕਾਨੇਰ ਅੰਦਰ ਸ਼ਹਿਰ ਤੋਂ ਬਾਹਰਲੇ ਪਾਸੇ ਛੱਡ ਕੇ ਭੱਜ ਗਿਆ ਗੱਡੀ।
ਅੱਛਾ ਜੀ।
ਉੱਥੋਂ ਪੁਲਿਸ ਦਾ ਫੋਨ ਆ ਗਿਆ।
ਹਾਂ।
ਟਰੱਕਾਂ ਵਾਲਿਆਂ ਨੂੰ ਪੁੱਛਣ ਲੱਗ ਗਏ, ਉਹ ਕਹਿੰਦੇ ਜੀ ਤਾਰੀ ਬਾਬੇ ਨੂੰ ਫੋਨ ਲਾਓ, ਉਹਦੇ ਖੜਦੀਆਂ ਗੱਡੀਆਂ ਇਹ।
ਹਾਂ।
ਉਹਨਾਂ ਨੇ ਮੈਨੂੰ ਫੋਨ ਲਾਇਆ, ਕਹਿੰਦੇ ਵੀ ਐਂ ਕਰਕੇ ਗੱਡੀ ਖੜੀ ਐ ਇੱਥੇ।
ਹਾਂ।
ਮੈਂ ਕਿਹਾ ਜੀ ਆਪਣੀ ਹੋਈ ਆ, ਮੈਂ ਆਉਣਾ ਵੀ ਨਾ ਕੌਣ ਐ ਇਹ, ਗੱਡੀ ਆਪਣੀ ਆ। ਉਦੋਂ ਨੂੰ ਮੈਨੂੰ ਅਮਰਜੀਤ ਦਾ ਫੋਨ ਆ ਗਿਆ, ਮੈਨੂੰ ਕਹਿੰਦਾ ਯਾਰ ਆਪਣਾ ਲਾਲ ਮਣੀ ਵਾਲੀ ਗੱਡੀ ਖੜੀ ਆ, ਕਾਹਤੋਂ ਖੜੀ ਆ ਕਹਿੰਦੇ। ਮੈਂ ਕਿਹਾ ਯਾਰ ਮੈਂ ਉੱਥੇ ਹੀ ਚੱਲਿਆ, ਮੈਨੂੰ ਫੋਨ ਆ ਗਿਆ ਵੀ ਲਾਲ ਮਣੀ ਹੈ ਨਹੀਂਗਾ। ਉਧਰੋਂ ਮਗਰ ਇਹਨਾਂ ਨੇ ਦੂਜੇ ਭੇਜ ਤੇ ਮੈਨੇਜਰ ਹੋਣੀ, ਸੁਰਿੰਦਰ ਹੋਣੀ ਭਰਾਵਾ।
ਅੱਛਾ ਜੀ।
ਲਾਲ ਮਣੀ ਲੱਭਿਆ ਖਤਾਨਾ ਚੋਂ ਵਿਚਾਰਾ ਦੂਜੇ ਦਿਨ।
ਅੱਛਾ।
ਫਿਰ ਉਹਨੂੰ ਜੋਧਪੁਰ ਐਡਮਿਟ ਕਰਾਇਆ ਤੇ ਬਚ ਗਿਆ ਬਾਬਾ।
ਹਾਂ।
ਊਂ ਠੀਕ ਤਾਂ ਹੋਇਆ ਬਹੁਤ ਔਖਾ, ਪਰ ਉੱਥੇ ਉਹ ਛੇਵੇਂ ਸੱਤਵੇਂ ਦਿਨ ਬੋਲ ਪਿਆ।
ਠੀਕ ਹੈ ਜੀ।
ਬੋਲ ਕੇ ਉਹਨੇ ਦੱਸਤਾ ਵੀ ਜਿਹੜਾ ਡਰਾਈਵਰ ਭੇਜਿਆ ਸੀ ਟਰਾਈ ਵਾਲਾ ਵੀ ਉਹ ਮਾਰ ਕੇ ਸਿੱਟ ਗਿਆ ਮੈਨੂੰ।
ਅੱਛਾ।
ਤੇਲ ਵੇਚਣ ਮਾਰਾ, ਤੇਲ ਵਿਕਿਆ ਨਹੀਂਗਾ। ਜਦੋਂ ਮੈਂ ਤਾਂਹ ਚੜ੍ਹ ਕੇ ਵੇਖਿਆ ਤੇਲ ਪੂਰਾ।
ਹਾਂ।
ਠੀਕ ਹੈ। ਤੇ ਵੇਖ ਲਾ, ਇਹੋ ਜਿਹੇ ਕੰਮ ਵੀ ਕਰ ਜਾਂਦੇ ਆਪਣੇ ਬੰਦੇ ਆਪ ਹੀ। ਆਪ ਵੀ ਕਰ ਜਾਂਦਾ ਡਰਾਈਵਰ।
ਹਾਂ।
ਵੀ ਨਾਂ ਤਾਂ ਲੁਟੇਰਿਆਂ ਦਾ ਲੱਗ ਜੂ।
ਹਾਂ।
ਉਸ ਏਰੀਏ 'ਚ ਗੱਡੀਆਂ ਲੁੱਟੀ ਦੀਆਂ ਬਾਬਾ। ਵੀ ਨਾਂ ਲੁਟੇਰਿਆਂ, ਇੱਕ ਢਾਬੇ ਵਾਲਾ ਰਲਿਆ ਹੁੰਦਾ ਸੀ ਨਾਲ।
ਅੱਛਾ ਜੀ।
ਵੇਖ ਲਾ, ਉਹਨੇ ਕੋਈ ਚੌਲਾਂ ਵਾਲੀ ਗੱਡੀ ਨਹੀਂ ਲੰਘਣ ਦਿੰਦਾ ਸੀ ਬਾਬਾ। ਚੌਲਾਂ ਵਾਲੀ ਗੱਡੀ ਲੁੱਟਣੀ ਆ ਉਹਨਾਂ ਨੇ।
ਅੱਛਾ ਜੀ।
ਜਿਹੜੀ ਚੌਲਾਂ ਵਾਲੀ ਆ ਗਈ, ਬਸ ਉਹ ਸੁੱਕੀ ਨਹੀਂ ਜੰਮੀ। ਚੌਲਾਂ ਵਾਲੀ ਗੱਡੀ ਰਾਤ ਨੂੰ ਤੁਰਦੀ ਨਹੀਂ ਸੀ ਬਾਬਾ ਉੱਥੇ। ਜੇ ਆਪਣੇ ਢਾਬੇ ਤੇ ਆ ਗਈ ਨਾ 6 ਵਜੇ, 6 ਵਜੇ ਹੀ ਸੌਂ ਜਾਣਾ ਉਹਨਾਂ ਨੇ ਬਸ, ਲਾ ਕੇ ਸਾਈਡ ਤੇ। ਉਹਨਾਂ ਨੇ ਕਹਿਣਾ ਘਰੇ ਆ, ਇੱਥੇ ਆਰਾਮ ਨਾਲ ਪੈ ਜਾਓ, ਡਰ ਨਹੀਂ ਡੁੱਕਰ ਨਹੀਂ।
ਠੀਕ ਹੈ ਜੀ।
ਸਵੇਰੇ ਚੱਲਾਂਗੇ।
ਠੀਕ ਹੈ ਜੀ।
ਤੇ ਜੇ ਗਾਂਹ ਤੁਰ ਗਈ ਤੇ ਫਿਰ ਮਾਂ ਨੂੰ ਨਹੀਂ ਜੰਮੀ ਬਾਬਾ। ਗੱਡੀ ਕੱਢ ਕੇ ਲੈ ਜਾਂਦੇ ਸੀਗੇ ਬਹੁਤ ਬੰਦੇ। ਇੱਕ ਦਿਨ ਇੱਕ ਆਏ ਪਾਰਟੀ ਮਗਰ ਲੱਭਦੀ ਫਿਰੇ, ਡਰਾਈਵਰ ਕੰਡਕਟਰ ਨਹੀਂ ਸੀ ਆਉਂਦੇ। ਕਹਿੰਦੇ ਗੱਡੀ ਆਪਣੀ ਚੌਲਾਂ ਵਾਲੀ ਗੱਡੀ ਤਾਂ ਮਿਲ ਗਈ, ਖਾਲੀ ਆ।
ਹਾਂ।
ਮੈਂ ਕਿਹਾ ਫੇਰ ਬਾਈ ਬੰਦੇ ਮਾਰਤੇ ਆਪਣੇ।
ਹਾਂ।
ਉਹ ਨਹੀਂ ਲੱਭਣੇ ਕਿਤੇ, ਸਿੱਟ ਤੇ ਵੱਢ ਵੁੱਢ ਕੇ ਨਦੀ ਨੁਦੀ ਸਾਲਿਆਂ ਨੇ, ਹਨਾ। ਐਂ ਕਰਦੇ ਬਾਬਾ ਡਰਾਈਵਰਾਂ ਨਾਲ ਤਾਂ, ਵੱਢ ਕੇ ਹੀ ਸਿੱਟ ਦਿੰਦੇ ਬਾਬਾ। ਕੀ ਕਰੂ ਡਰਾਈਵਰ ਯਾਰ? ਡਰਾਈਵਰ ਤਾਂ ਓਨਾ ਚਿਰ ਹੀ ਸੇਫ ਆ ਜਿੰਨਾ ਚਿਰ ਉਹਦੀ ਗੱਡੀ ਚੱਲ ਰਹੀ ਆ।
ਹਾਂ।
ਵੀ ਗੱਡੀ ਨਹੀਂ ਰੁਕ ਰਹੀ। ਜਦੋਂ ਗੱਡੀ ਰੁਕ ਗਈ, ਉਦੋਂ ਬੰਦਿਆਂ ਨਾਲ ਘੇਰਾ ਪੈ ਜਾਣਾ ਬਾਬਾ। ਉਦੋਂ ਮਾਰਿਆ ਗਿਆ।
ਉਦੋਂ ਮਾਰਿਆ।
ਤੇ ਗਾਂਹ ਮਾਈ ਬਾਪ ਵੀ ਕੋਈ ਨਹੀਂ ਵੀ ਜਿਹੜਾ ਮਗਰ ਖੜ ਜੂ ਜਾ ਕੇ ਡਰਾਈਵਰ ਦੇ, ਜਿਹੜਾ ਕਿਤੇ ਫੋਨ ਲਾ ਦੂਗਾ ਆ ਕੇ ਸਰਕਾਰ ਨੂੰ ਵੀ ਅਸੀਂ ਐਂ ਕਰ ਦਿਆਂਗੇ ਤੁਹਾਡੀ ਸਰਕਾਰ ਨੂੰ, ਹਨਾ, ਵੀ ਮੇਰਾ ਡਰਾਈਵਰ ਮਾਰਤਾ। ਸਾਡੀ ਸਰਕਾਰ ਨੂੰ ਕੋਈ ਲੈਣਾ ਦੇਣਾ ਨਹੀਂ, ਡਰਾਈਵਰ ਇਹ ਕਿਹੜਾ ਬੰਦੇ ਆ? ਜਾਣਾ ਵੀ ਨਹੀਂ ਚਾਹੀਦਾ ਇਹਨਾਂ ਮਗਰ ਬਾਈ, ਇਹਨਾਂ ਦਾ ਰੋਲ ਵੀ ਕੀ ਆ? ਇਹ ਤਾਂ ਦੇਸ਼ ਦਾ ਮਾਲ ਹੀ ਪਹੁੰਚਾਉਂਦੇ ਆ ਇੱਧਰ ਉੱਧਰ।
ਆਹੋ।
ਦੇਸ਼ ਨੂੰ ਐ ਰੋਟੀ ਦਿੰਦੇ ਆ ਇਹ।
ਕਿਹੜਾ ਆਰਥਿਕਤਾ ਚ ਕੋਈ
ਜੇ ਕਿਸਾਨ ਅੰਨਦਾਤਾ ਹੈ ਤੇ ਨਾਲ ਡਰਾਈਵਰ ਵੀ ਅੰਨਦਾਤਾ ਹੈ।
ਬਿਲਕੁਲ।
ਡਰਾਈਵਰ ਨੇ ਹੀ ਪਹੁੰਚਾਉਣਾ ਇੱਧਰੋਂ ਉੱਧਰ ਮਾਲ। ਜਦੋਂ ਕਰੋਨਾ ਹੋਇਆ ਸੀ ਕੈਨੇਡਾ ਅਮਰੀਕਾ ਦੇ ਵਿੱਚ, ਜਦੋਂ ਡਰਾਈਵਰ ਗੱਡੀ ਲੈ ਕੇ ਆਉਂਦਾ ਸੀ, ਲੋਕ ਕਲੈਪਿੰਗ ਕਰਦੇ ਸੀ ਵੀ ਸਾਡੇ ਲਈ ਖਾਣਾ ਲੈ ਕੇ ਪਹੁੰਚਿਆ ਇੰਨੀ ਦੁਵਿਧਾ ਦੇ ਵਿੱਚ, ਹਨਾ। ਤੇ ਇੱਕ ਸਾਡੇ ਆ ਡਰਾਈਵਰ ਦੇ ਨੇੜੇ ਨਹੀਂ ਜਾਂਦਾ ਸੀ ਕੋਈ।
ਸਹੀ ਗੱਲ।
ਨਾਲੇ ਤਾਂ ਉਹਨੇ ਵੇਖੋ ਇੰਨੀ ਬਿਮਾਰੀ ਦੇ ਵਿੱਚ ਵਿਚਾਰਾ ਜਾਨ ਤਲੀ ਤੇ ਧਰ ਕੇ ਤੁਰਿਆ ਫਿਰਦਾ, ਢਾਬੇ ਬੰਦ ਕਰਾਤੇ ਵੀ ਰੋਟੀ ਨਹੀਂ ਖਵਾਉਣੀ। ਇਹ ਕਿੱਥੇ ਖਾਣਗੇ? ਇੱਕ ਗੱਡੀ 'ਚ 50-50 ਜਾਣੇ ਇਕੱਠੇ ਹੋ ਕੇ ਆਏ ਆ ਡਰਾਈਵਰ ਪਿੰਡਾਂ ਨੂੰ ਛੱਡ ਕੇ ਗੱਡੀਆਂ ਰਾਹ 'ਚ, ਟਰਾਲਿਆਂ ਦੇ ਟਰਾਲੀਆਂ 'ਚ ਬੈਠ ਕੇ।
ਹਾਂ।
ਮੈਂ ਮੁੜ ਕੇ ਆਪਣੇ ਸੋਨੀ ਨੂੰ ਫੋਨ ਲਾਇਆ, ਮੈਂ ਕਿਹਾ ਰੋਟੀ ਚਾਲੂ ਕਰੋ ਬਈ, ਸਾਰਿਆਂ ਨੂੰ ਰੋਟੀ ਖਵਾਓ, ਪੈਸਾ ਨਹੀਂ ਲੈਣਾ, ਰੋਟੀ ਖਵਾਓ।
ਠੀਕ ਹੈ।
ਯਾਰ ਰੋਟੀ ਤਾਂ ਖਵਾਓ ਬੰਦਿਆਂ ਨੂੰ, ਐਂ ਕਿਵੇਂ, ਕਿਹੜੀ ਗੱਲ ਹੈ?
ਸਹੀ ਗੱਲ ਹੈ ਜੀ।
ਡਰਾਈਵਰਾਂ ਜਦੋਂ ਗੱਡੀ ਚਲਾ ਸਕਦਾ ਤਾਂ ਢਾਬਾ ਵੀ ਚੱਲੂਗਾ। ਰੋਟੀ ਖਵਾਓ ਇਹਨਾਂ ਨੂੰ, ਭੁੱਖੇ ਥੋੜੀ ਮਾਰਨਾ। ਇਹ ਹਾਲਾਤ ਹੁੰਦੇ ਸਾਡੇ ਡਰਾਈਵਰਾਂ ਨਾਲ ਬਾਈ। ਜੇ ਕੋਈ ਗਾਂ ਥੱਲੇ ਆ ਗਈ, ਗਊਸ਼ਾਲਾ ਵਾਲਿਆਂ ਨੇ ਹਰੇਕ ਨੇ ਪਰਚੀ ਕੱਟਣੀ ਹੈ ਡਰਾਈਵਰ ਦੀ, ਹਰੇਕ ਗਊਸ਼ਾਲਾ ਨੇ। ਇਹਨਾਂ ਨੇ ਪੱਠੇ ਵੀ ਲਿਜਾਣੇ ਆ, ਤੂੜੀ ਵੀ ਲਿਜਾਣੀ ਆ, ਟਰੱਕ ਤੇ ਰੱਖ ਕੇ ਗਊਸ਼ਾਲਾ 'ਚ ਸਿੱਟ ਦਿੰਦੇ ਆ ਇਹ, ਪਰਚੀ ਵੀ ਕਟਾ ਲੈਂਦੇ ਆ ਇਹ। ਤੇ ਜਦੋਂ ਗਾਂ ਥੱਲੇ ਆ ਗਈ, ਕੁੱਟਣਾ ਫੇਰ ਵੀ ਡਰਾਈਵਰ ਹੀ ਹੈ।
ਹਾਂ, ਫੇਰ ਵੀ ਡਰਾਈਵਰ ਹੀ।
ਫੇਰ ਉਹ ਤੋਂ ਅੱਡ ਲੈਣਾ ਰੁਪਈਆ 20-25 ਹਜ਼ਾਰ ਗਾਂ ਦਾ। ਜਿਹੜੀਆਂ ਪਰਚੀਆਂ ਕਟਾਈਆਂ ਉਹ ਗਈਆਂ।
ਸਾਡੇ ਡਰਾਈਵਰ ਮੱਚ ਗਏ ਜਮਾਂ ਗਊਸ਼ਾਲਾ ਦੇ ਕੋਲੇ ਬਾਬਾ, ਐਕਸੀਡੈਂਟ ਹੋਇਆ ਧਰਮਕੋਟ ਦੀ ਗੱਡੀ, ਜਮਾਂ ਗਊਸ਼ਾਲਾ ਦੇ ਕੋਲੇ। ਇੱਕ ਪਾਣੀ ਦੀ ਬਾਲਟੀ ਨਹੀਂ ਸਰੀ ਸਾਲਿਆਂ ਤੋਂ ਵੀ ਉੱਤੇ ਪਾ ਦਈਏ ਜਾ ਕੇ। ਮਾੜਾ ਜਿਹਾ ਕੋਸ਼ਿਸ਼ ਹੀ ਕਰੀਏ, ਬੰਦਿਆਂ ਨੂੰ ਹੌਸਲਾ ਹੀ ਹੋ ਜਾਂਦਾ, ਬੰਦੇ ਆ ਗਏ। ਜਮੇ ਹੀ ਨਹੀਂ ਗਏ, ਨੇੜੇ ਨਹੀਂ ਗਏ, ਦੂਰ ਖੜੇ ਦੇਖੀ ਗਏ ਵੀ ਪੰਜਾਬੀ ਆ, ਆਪਣਾ ਕਿਹੜਾ ਹੈਗਾ ਕੋਈ। ਉਹੀ ਰਾਜਸਥਾਨੀ ਹੁੰਦਾ, ਇਹਨਾਂ ਨੇ ਭੱਜ ਭੱਜ ਪਾਣੀ ਪਾਉਣਾ ਸੀ ਬਾਬਾ। ਸਿਰਫ ਪੰਜਾਬੀ ਦੀ ਇੰਨੀ ਬੇਕਦਰੀ ਹੁੰਦੀ ਹੈ ਯਾਰ, ਫਿਰ ਅਸੀਂ ਗੁਲਾਮ ਕਿਉਂ ਨਹੀਂ? ਕਿਉਂ ਨਹੀਂ ਗੁਲਾਮ ਅਸੀਂ? ਕਿੱਥੇ ਆਜ਼ਾਦੀ ਹੈ ਸਾਡੀ? ਕਿੱਥੇ ਸਾਡਾ ਦੇਸ਼ ਹੈ ਇਹ? ਜਦੋਂ ਇੰਨਾ ਕੁਛ ਤਾਂ ਸਾਡੇ ਨਾਲ ਹੋਈ ਜਾਂਦਾ। ਇੱਕ ਰਹਿੰਦੀ ਖੂੰਹਦੀ ਪੁਲਿਸ ਨੇ ਦੇਖ ਤੂੰ, ਉੱਥੇ ਰਾਜਸਥਾਨ 'ਚ ਬੈਠੇ ਆਪਣੇ ਬੰਦੇ ਢਾਬੇ ਚਲਾਈ ਜਾਂਦੇ ਆ, ਕੰਮ ਤਾਂ ਰੋਟੀਆਂ ਦਾ, ਐਵੇਂ ਡੋਡਿਆਂ 'ਚ ਨਾਂ ਪਾ ਦੇਣਗੇ ਲਿਆ ਕੇ, ਡੋਡੇ ਉਹ ਰਾਜਸਥਾਨੀ ਵੇਚਦੇ ਆ। ਉਹਨਾਂ ਦਾ ਨਹੀਂ ਪਾਉਣਾ ਕਿਉਂਕਿ ਉਹਨਾਂ ਦਾ ਕਰ ਵੀ ਕੀ ਲੈਣਗੇ?
ਹਾਂ।
ਪੰਜਾਬੀ ਦਾ ਪਤਾ ਪਿੰਡ ਆਊਗਾ ਹੀ।
ਹਾਂ।
ਯਾਰ ਆਪਦੇ ਹੀ ਲੱਤਾਂ ਖਿੱਚੀ ਜਾਂਦੇ ਆ। ਮੈਂ ਡੰਡੇ ਨਾਲ ਕੰਮ ਕੀਤਾ ਉੱਥੇ ਬਾਈ, ਪੁਲਿਸ ਨੂੰ ਫੁੱਲ ਪੈਸਾ ਦੇ ਕੇ, ਤੇ ਕਰਿਆ ਵੀ ਡੰਡੇ ਨਾਲ ਆ ਠੇਕਿਆਂ ਤੇ।
ਹਾਂ।
ਡੋਡੇ ਇੱਥੇ ਆਏਂ ਥੋੜਾ ਠੇਕੇ ਤੇ ਆਪਾਂ ਮੰਗਾ ਲਾਂਗੇ, ਆਪਣੇ ਕੋਲੇ ਲਾਇਸੈਂਸ ਆ 3 ਕੁਆਂਟਲ ਦੇ ਤੇ ਆਪਾਂ ਲੁਹਾ ਲਾਂਗੇ ਟਰੱਕ, ਤੇ 3 ਕੁਆਂਟਲ ਹੀ ਆਉਣਾ।
ਅੱਛਾ ਜੀ।
ਤੇਰਾ ਯਾਰ ਟਰੱਕ ਹੀ ਲੁਹਾਉਂਦੇ ਸੀ ਉੱਥੇ ਅਸੀਂ ਤਾਂ।
ਠੀਕ ਹੈ ਜੀ।
ਹਾਂ, ਪੁਲਿਸ ਦਾ ਕੋਈ ਰੋਲ ਨਹੀਂ ਕਿਸੇ ਦਾ ਵੀ। ਮੂਹਰੇ ਹੁੰਦੀਆਂ ਸੀ ਸਾਡੀਆਂ ਕਾਰਾਂ, ਧੱਕੇ ਨਾਲ ਲਾਹੁੰਦੇ ਸੀ। ਕਹਿਣਾ ਗੱਲ ਹੀ ਕੋਈ ਨਹੀਂ, ਜੇ ਕੋਈ ਲੁੱਟ ਕੇ ਲੈ ਗਿਆ ਤੇ ਪਹਿਲਾਂ ਜਾ ਖੜੀਦਾ ਸੀਗਾ।
ਠੀਕ ਹੈ।
ਡੰਡੇ ਨਾਲ ਛੁਡਾ ਕੇ ਲਿਆਉਂਦੇ ਸੀ ਲੁੱਟ ਖੋਹ ਵਾਲਾ ਮਾਲ ਬਾਈ। ਠੀਕ ਹੈ ਨਾ? ਵੀ ਮੂਹਰੇ ਹੋਣਾ। ਪੁਲਿਸ ਵੀ ਯਾਰ ਸਾਨੂੰ ਲਿਜਾਂਦੀ ਸੀ ਯਾਰ, ਜਿੱਥੇ ਰੌਲਾ ਹੁੰਦਾ ਸੀ ਉੱਥੇ ਯਾਰ। ਰਾਤ ਨੂੰ ਜੇ ਲੁਟੇਰਿਆਂ ਲਟੂਰਿਆਂ ਨਾਲ ਚੱਕਰ ਪੈ ਗਿਆ, ਉਹਨੇ ਕਹਿਣਾ ਬਾਬੇ ਉਹਨਾਂ ਨੂੰ ਲੈ ਲਓ ਨਾਲ ਯਾਰ।
ਠੀਕ ਹੈ ਜੀ।
ਐਂ ਲੜਨ ਵਾਲੇ ਤਾਂ ਹੈਗੇ ਆ, ਆਪਾਂ ਤੋਂ ਸਾਲੇ ਕੁਛ ਹੋਣਾ ਨਹੀਂ। ਸਾਨੂੰ ਲਿਜਾਂਦੇ ਸੀ ਨਾਲ, ਸਹੁੰ ਲੱਗੇ ਰਾਤ ਨੂੰ, ਬਾਬਾ ਜੀ ਨਾਲ ਚੱਲੋ। ਅਸੀਂ ਨਾਲ ਡਾਂਗਾਂ ਸੁੱਟ ਕੇ ਵਿੱਚ ਬਹਿਣਾ ਉਹਨਾਂ ਦੇ, ਚਲੋ ਸਾਲਿਓ ਮੋਕ ਮਰੀ ਜਾਂਦੇ ਆ, ਹੈਨਾ? ਉਹਨਾਂ ਦਾ ਏਰੀਆ ਆਪ ਹੀ ਡਰੀ ਜਾਂਦੀ ਪੁਲਿਸ ਸੀ ਉਹਨਾਂ ਦੀ। ਤੇ ਅਸੀਂ ਜਾ ਕੇ ਫੇਰਦੇ ਸੀ ਡਾਂਗ ਉਹਨਾਂ ਰਾਜਸਥਾਨੀਆਂ ਦੇ। ਠੀਕ ਆ, ਤੇ ਜੇ ਕਿਤੇ ਸਾਡੀ ਸਰਕਾਰ ਮਗਰ ਪੁੱਛ ਗਿੱਛ ਕਰਨ ਵਾਲੀ ਹੋਵੇ ਤੇ ਆਪਾਂ ਉਹਨਾਂ ਨੂੰ ਕੀ ਲਈ ਬੈਠੇ ਆ? ਅੱਧੇ ਪੰਜਾਬ ਦੀਆਂ ਆਪਣੀਆਂ ਜ਼ਮੀਨਾਂ ਨੱਪੀ ਬੈਠੇ ਬਾਈ।
ਹਾਂ।
ਅੱਧੇ ਪੰਜਾਬ ਦੀਆਂ। ਕੋਈ ਮਾਈ ਬਾਪ ਹੀ ਨਹੀਂ ਪੁੱਛਣ ਵਾਲਾ ਹੀ ਨਹੀਂ, ਨੱਪ ਲਓ, ਇਹ 'ਚ ਕਿਹੜੀ ਗੱਲ ਹੈ? ਆਪਣੇ ਟਰੱਕ ਚੋਰੀ ਦੇ ਉੱਥੇ ਚੱਲੀ ਜਾਂਦੇ ਆ, ਸ਼ਰੇਆਮ ਨੰਬਰ ਪਲੇਟਾਂ ਲਾ ਕੇ। ਉਹਨਾਂ ਦੀ ਪੁਲਿਸ ਦੇਖ ਲੈਂਦੀ ਹੈ ਵੀ ਇਹ ਚੋਰੀ ਵਾਲਾ ਪੰਜਾਬ ਦਾ ਹੈ, ਕੋਈ ਨਹੀਂ, ਚਲਾਈ ਫਿਰੋ, ਕਮਾਓ ਪੈਸੇ। ਉਹ ਕਹਿੰਦੇ ਆਪਾਂ ਕਮਾਓ, ਪੰਜਾਬੀ ਨੂੰ ਨਹੀਂ ਕਮਾਉਣ ਦੇਣਾ ਇੱਥੇ, ਨਾ ਢਾਬੇ ਤੇ, ਨਾ ਟਰਾਂਸਪੋਰਟ 'ਚ, ਨਾ ਕਿਤੇ ਹੋਰ। ਜੇ ਆਪਣੇ ਬੰਦੇ ਨੇ ਟਰਾਂਸਪੋਰਟ ਕਰਨੀ ਹੈ, ਥੋੜੀ ਇਕੱਲਾ ਕਰ ਲੂਗਾ, ਰਾਜਸਥਾਨੀ ਰੱਖਣਾ ਪੈਣਾ ਨਾਲ। ਜੇ ਢਾਬਾ ਕਰਨਾ ਹੈ, ਥੋੜੀ ਇਕੱਲਾ ਕਰ ਲੂਗਾ, ਰਾਜਸਥਾਨੀ ਰੱਖਣਾ ਪੈਣਾ ਨਾਲ।
ਠੀਕ ਹੈ ਜੀ।
ਇਕੱਲਾ ਕਰੂਗਾ ਤਾਂ ਮਾਰ ਧਾੜ ਕਰਨਗੇ ਆ ਕੇ, ਕੁੱਟਮਾਰ ਕਰਨਗੇ। ਸਾਡੇ ਏਰੀਏ 'ਚ ਤੂੰ ਰੁਪਈਏ ਕਿਵੇਂ ਲੈ ਜਾਏਗਾ?
ਇਹ ਤਾਂ ਹੁਣ ਮੈਨੂੰ ਆਇਆ, ਮੈਨੂੰ ਜੈਲਸੀ ਨਹੀਂ ਹੁੰਦੀ ਜੇ ਕੋਈ ਮੇਰੇ ਨਾਲ ਢਾਬਾ ਕਰਦਾ ਜਾ ਕੇ ਭਰਾ, ਆਪਾਂ ਖੁਸ਼ ਹੁੰਦੇ ਸੀ। ਵਿੱਕੀ ਹੁੰਦਾ ਸੀ ਮੁੰਡਾ ਫਾਜ਼ਿਲਕਾ ਦਾ, ਹੁਣ ਉਹਨੇ ਬਾਬਾ ਰੈਸਟੋਰੈਂਟ ਪਾਇਆ, ਬਹੁਤ ਵੱਡਾ ਵਿਲਾ ਬਣਾਇਆ ਉਹਨੇ, ਅਰਜਨ ਸਰ ਵਿਲਾ ਕਹਿੰਦੇ ਉਹਨੂੰ, ਵਿਲਾ, ਠੀਕ ਹੈ। ਤੇ ਭੈਣ ਚੋ ਸਾਰਾ ਜੈਗਵਾਰ ਦਾ ਲੱਗਿਆ ਬਾਬਾ ਮਟੀਰੀਅਲ, ਟੂਟੀਆਂ ਟਾਟੀਆਂ ਤੇ ਰਜਾਈਆਂ 20-20 ਹਜ਼ਾਰ ਦੀਆਂ ਰਜਾਈਆਂ ਹੈ ਜਿਹੜੀਆਂ ਵਿੱਚ ਰੱਖੀਆਂ ਵੀਆਂ, ਉੱਤੇ ਲੈਣ ਵਾਲੇ ਕੰਬਲ ਕੁੰਬਲ ਜਿਹੜੇ ਆ ਨਾ, ਸਾਰੇ ਪੂਰੇ ਸਿਰੇ ਦੇ ਟੌਪ ਦੀ ਕੰਪਨੀ ਦੇ ਆ ਬਾਬਾ। ਬੰਦੇ ਨੇ ਬਣਾਇਆ, ਮਿਹਨਤ ਕਰੀ ਹੈ, ਠੀਕ ਹੈ, ਨਸ਼ਾ ਪੱਤਾ ਵੇਚਿਆ, ਧੁੱਕੀ ਕਰਤੀ ਉਹਨੇ। ਪਰ ਉਹ ਬੰਦੇ ਦੀ ਪਹਿਲ ਕਦਮੀ ਦੇਖ ਕਿਵੇਂ ਸੀ, ਉਹਨੇ ਮੇਰੇ ਕੋਲੇ ਢਾਬਾ ਕਰ ਲਿਆ ਜਾ ਕੇ, ਮੁਸਲਮਾਨ ਦਾ ਕਿਰਾਏ ਤੇ ਲੈ ਲਿਆ। ਮੁਸਲਮਾਨ ਨੂੰ ਆਸ ਸੀ, ਮੈਂ ਚੌਥੇ ਕੁ ਦਿਨ ਜਾ ਕੇ ਦਾਦਾਗਿਰੀ ਕਰਨ ਲੱਗ ਗਏ। ਉਹਨੇ ਮੈਨੂੰ ਦੱਸਿਆ, ਕਹਿੰਦਾ ਐਵੇਂ ਹਵਾ ਜੀ ਕਰੀ ਜਾਂਦੇ ਯਾਰ ਇਹ। ਮੈਂ ਕਿਹਾ ਦਬੱਲ, ਠੀਕ ਹੈ, ਮੈਂ ਕਿਹਾ ਮੈਂ ਡਰਾ ਦੂੰਗਾ। ਉਹਨੇ ਦਬੱਲਿਆ, ਉਹ ਕਹਿੰਦਾ ਗੋਲੀ ਮਾਰੂੰ, ਭੱਜਾ ਤੂੰ ਭੈਣ ਦੇਣੇ ਦੇ, ਕੱਢੋ ਰਫਲਾਂ ਆਪਣੀਆਂ ਅੰਦਰੋਂ, ਗੋਲੀ ਮਾਰੋ ਇਹਦੇ। ਭੱਜ ਗਿਆ ਉਹ ਮੁਸਲਮਾਨ ਡਰਦਾ ਤੇ ਮੇਰੇ ਕੋਲੇ ਆ ਗਿਆ। ਮੈਨੂੰ ਪਤਾ ਸੀ ਇਹਨਾਂ ਦੀ ਮਾਰ ਮੇਰੇ ਤੱਕ ਹੀ ਆ। ਮੈਨੂੰ ਆ ਕੇ ਕਹਿੰਦਾ, "ਯਾਰ, ਉਹ ਬੰਦਾ ਕੈਸਾ ਹੈ, ਗਾਂਡੂ ਮਾਰ ਖਾਏਗਾ, ਉਸਕੋ ਬੋਲ ਦੋ।" ਮੈਂ ਕਿਹਾ, "ਨਾ ਭਰਾਵਾ, ਉਹਨੇ ਤਾਂ," ਮੈਂ ਕਿਹਾ, 20 ਬੰਦੇ ਇਕੱਠੇ ਮਾਰਤੇ ਸੀ ਸਾਡੇ ਪੰਜਾਬ 'ਚ। ਕਹਿੰਦਾ, "ਕਿਹਨੇ?" ਮੈਂ ਕਿਹਾ, "ਇਹਨੇ।" ਮੈਂ ਕਿਹਾ, ਸਰਕਾਰ ਡਰਦੀ ਸਾਡੀ ਪੰਜਾਬ ਦੀ ਇਹ ਤੋਂ, ਇੰਨੇ ਕਤਲ ਕਰੇ ਵੇ ਆ ਉਹਦੇ। ਮੈਂ ਡਰਾ ਤੇ, ਉਹਦਾ ਡਰਦੇ ਨੇੜੇ ਨਾ ਜਾਣ ਉਹਦੇ, ਉਹਨਾਂ ਨੇ ਕਿਤੇ ਮਾਰ ਦੂ। ਇਹ ਹੁੰਦਾ ਆਪਦੇ ਬੰਦੇ ਦਾ ਸਾਥ ਦੇਣਾ। ਜੇ ਮੈਂ ਕਹਿੰਦਾ ਵੀ ਉਹਦਾ ਢਾਬਾ ਕਰਿਆ ਨੇੜੇ, ਭਜਾਓ ਇਹਨੂੰ, ਆਪਣਾ ਪੰਜਾਬੀ ਆ ਨਾ, ਬੇਇੱਜ਼ਤੀ ਕਰਾਉਣੀ, ਉਹ ਮੇਰੀ ਵੀ ਸੀ ਵੀ ਪੰਜਾਬੀ ਦਬੱਲਿਆ ਸੀ। ਉਹਨੂੰ ਮੈਂ ਕਿਹਾ, ਨੱਪ ਲਾ ਢਾਬਾ ਅੜੀ। ਉਹਨੇ ਨੱਪ ਲਿਆ। ਉਹ ਮੁਸਲਮਾਨ ਨੂੰ ਕਹਿੰਦਾ ਵੀ ਜੇ ਤੂੰ ਕੋਈ ਹਿੱਲ ਗਿੱਲ ਕਰੀ ਜਾਂ ਕੋਈ ਪਾਸਿਓਂ ਬੰਦਾ ਲਿਆ ਕੇ ਤੂੰ ਉਹ ਕਰਿਆ ਤੇ ਮੈਂ ਤੇਰਾ ਸਾਰਾ ਪਰਿਵਾਰ ਮਾਰ ਦੂੰਗਾ। ਮੈਂ ਇੱਕ ਫੋਨ ਹੀ ਲਾਉਣਾ, ਮੇਰੇ ਬੰਦੇ ਆ ਜਾਣਗੇ ਆਪੇ। ਨਹੀਂ ਨਹੀਂ, ਆਪਾਂ ਨੂੰ ਕਿਆ ਹੈ ਯਾਰ, ਆਪ ਛੋੜ ਦਿਓ ਯਾਰ, ਮੇਰਾ ਢਾਬਾ ਯਾਰ, ਐਂ ਕਰਕੇ ਯਾਰ, ਮਿੰਨਤਾਂ ਕਰੇ ਯਾਰ ਬਾਬਾ। ਅਖੀਰ ਮੈਂ 1.5 ਲੱਖ ਰੁਪਈਆ ਕਿ 2 ਲੱਖ ਰੁਪਈਆ ਦਵਾਇਆ ਉਹਨੂੰ ਢਾਬਾ ਛੱਡਣ ਦਾ। 2 ਲੱਖ ਰੁਪਈਆ ਲੈ ਕੇ ਆ ਕੇ ਉਹਨੇ ਆ ਕੇ ਅਰਜਨ ਸਰ ਕੋਲੇ ਪਾ ਲਿਆ ਬਾਬਾ, ਅੱਜ ਵਿਲਾ ਪਾਈ ਬੈਠਾ। ਹਾਂ, ਕਰੋੜ ਰੁਪਈਆ ਲਾਇਆ ਹੋਊਗਾ, 1.5 ਕਰੋੜ ਬੰਦੇ ਨੇ ਯਾਰ ਵਿਲੇ ਤੇ। ਉਹਦਾ ਨਾਂ ਹੀ ਵਿਲਾ, ਉੱਤੇ ਲਾਈਟਾਂ ਲੱਗੀਆਂ ਵੱਡੀਆਂ ਬਾਬਾ ਯਾਰ। ਜਿਹੜਾ ਪੰਜਾਬ ਦਾ ਮੰਤਰੀ, ਐਮਐਲਏ, ਐਮਪੀ, ਕੋਈ ਵੀ, ਕੋਈ ਮਾੜਾ ਮੋਟਾ ਤੁਰਿਆ ਫਿਰਿਆ ਬੰਦਾ, ਕੋਈ ਅਫਸਰ ਹੈ, ਜਿਹਨੇ ਬੀਕਾਨੇਰ ਨੂੰ ਜਾਣਾ ਹੈ, ਉਹਦੀ ਨਾਈਟ ਵਿਲੇ 'ਚ ਹੁੰਦੀ ਹੈ। ਵਿਲੇ ਤੋਂ ਬਾਹਰ ਨਹੀਂ ਕੋਈ ਰਹਿੰਦਾ, ਵਿਲੇ 'ਚ ਰਹਿ ਕੇ ਜਾਣਾ, ਕੋਈ ਅਫਸਰ ਹੋਵੇ, ਕਿੱਡਾ ਹੋਵੇ।
ਅੱਛਾ ਜੀ।
ਬੰਦੇ ਦੀ ਚੜ੍ਹਾਈ ਦੇਖ ਕਿੱਡੀ ਅੱਜ, ਤੇ ਬੰਦੇ ਦਾ ਦਿਮਾਗ ਦੇਖ ਕਿੱਡਾ। ਉਹਨੇ ਸਕੂਲ ਵਾਲੇ ਜਵਾਕਾਂ ਨੂੰ ਕਿਤਾਬਾਂ ਫ੍ਰੀ ਵੰਡਣੀਆਂ।
ਅੱਛਾ ਜੀ।
ਕੋਈ ਝੰਡਾ ਚੜ੍ਹਾਉਣਾ ਉਹਦੇ, ਐਵੇਂ ਜਵਾਕਾਂ ਨੂੰ ਵਰਦੀਆਂ ਵੰਡਤੀਆਂ, ਪਿੰਡ ਵਾਲਿਆਂ ਨੂੰ ਕੁਛ ਲੈਤਾ, ਪਿੰਡ 'ਚ ਆਰਓ ਲਾਤਾ, ਠੀਕ ਹੈ, ਪਿੰਡ 'ਚ ਪੰਚਾਇਤ ਘਰ ਆ ਜੀ, ਇਹਦੀ ਰਿਪੇਅਰ ਕਰਾ ਦਿਓ, ਠੀਕ ਹੈ, ਤੇ ਪੁਲਿਸ ਥਾਣੇ 'ਚ ਜੀ ਅੱਜ ਆਹ ਵਾਟਰ ਕੂਲਰ ਹੈ ਨਹੀਂ, ਇਹ ਲਵਾ ਦਿਓ, ਪੁਲਿਸ ਥਾਣੇ 'ਚ ਇਨਵਰਟਰ ਲਵਾਤਾ, ਠੀਕ ਹੈ, ਪੁਲਿਸ ਵਾਲਿਆਂ ਨੂੰ ਐਂ ਕਰ ਦਿਓ ਜੀ, ਆਹ ਕਰ ਦਿਓ ਜੀ। ਉਹਨੇ ਐਡੇ ਨੰਬਰ ਬਣਾ ਲਏ, ਆਈਜੀ, ਐਸਐਸਪੀ, ਐਸਪੀ, ਕੋਈ ਵੀ ਆਉਂਦਾ ਵੱਡਾ ਅਫਸਰ ਉਹਦੇ ਕੋਲੇ ਆਉਣਾ ਵੀ ਉਹਨੂੰ ਬੁਲਾਓ।
ਮੂਹਰੇ ਖੜੇ ਹੁੰਦੇ ਹੱਥ ਜੋੜੀ। ਉਹ ਮੰਤਰੀ ਬਣ ਗਿਆ ਬਾਈ ਉੱਥੋਂ ਦਾ।
ਅੱਛਾ ਜੀ।
ਲੋਕਾਂ ਨੇ ਜ਼ੋਰ ਲਾ ਲਿਆ, ਉਹਦੇ ਢਾਬੇ ਤੇ ਟੀਕਾ ਲਾ ਕੇ ਮਰ ਗਿਆ ਕੋਈ ਚਿੱਟੇ ਦਾ। ਪਿੰਡ ਵਾਲੇ ਕਹਿੰਦੇ ਅਸੀਂ ਐਂ ਕਰਾ ਦਿਆਂਗੇ, ਫਲਾਨਾ ਕਰਾ ਦਿਆਂਗੇ। ਐਸਐਸਪੀ ਕਹਿੰਦਾ ਇਹੋ ਜਿਹੇ ਬੰਦੇ ਨੂੰ ਤੁਸੀਂ ਕਰ ਦਿਓਗੇ, ਹੈਂ? ਸੋਸ਼ਲ ਵਰਕਰ ਬੰਦਾ ਹੀ ਯਾਰ। ਮੈਂ ਕਿਹਾ ਹੁਣ ਨਹੀਂ ਲੋਟ ਆਉਂਦਾ ਤੁਹਾਡੇ ਇਹ, ਇਹਦਾ ਉੱਥੇ ਨਹੀਂ ਲੋਟ ਆਇਆ ਜਿੱਥੇ ਸਾਡਾ ਪੰਜਾਬੀ ਕੋਈ ਨਹੀਂ ਸੀ, ਇਹਦਾ ਫੇਰ ਅੱਧੇ ਪੰਜਾਬੀ ਬੈਠੇ ਤੇ ਜਿੱਥੇ ਬੈਠਾ।
ਹਾਂ, ਬਿਲਕੁਲ।
ਹੈਨਾ? ਉਹ ਹੁਣ ਮੇਰਾ ਇੰਨਾ ਮਾਣ ਕਰਦਾ ਸੀ, ਮੈਨੂੰ ਕਹਿੰਦਾ ਬਾਬਾ ਦੱਸ ਕੀ ਪਾ ਕੇ ਦੇਵਾਂ ਤੈਨੂੰ, ਚਲਾ, ਬੋਲ ਕੀ ਚਾਹੀਦਾ ਦੱਸ। ਕਹਿੰਦਾ ਇੱਥੇ ਹੋਟਲ ਪਾ ਦੇਣਾ ਤੈਨੂੰ ਯਾਰ ਮੈਂ, ਐਵੇਂ ਕਿਸੇ ਦਾ ਕਾਹਤੋਂ ਚਲਾਉਣਾ ਤੂੰ, ਆਪਦਾ ਚਲਾ ਯਾਰ। ਜੇ ਤੂੰ ਮੇਰੀ ਹੈਲਪ ਕਰੀ ਸੀ, ਕਹਿੰਦਾ ਮੈਂ ਵੀ ਬੈਠਾ, ਮੇਰੇ ਯਾਦ ਆ ਤੇਰਾ ਗੁਣ ਬਾਬਾ। ਕਹਿੰਦਾ ਉਹ ਹੁੰਦੇ ਆ ਬੰਦੇ ਗੁਣ ਯਾਦ ਕਰਨ ਵਾਲੇ।
ਯਾਦ ਕਰ।
ਇੱਕ ਇਹ ਸੀਗੇ ਭਰਾ ਸਾਡੇ, ਸਾਥੋਂ ਲੈ ਕੇ ਸਾਨੂੰ ਹੀ ਝੱਗਾ ਚੱਕ ਜਾਂਦੇ।
ਹਾਂ।
ਹੈਂ?
ਬਿਲਕੁਲ।
ਗੱਲਾਂ ਬਹੁਤ ਹੈ, ਸਮਾਂ ਇਜਾਜ਼ਤ ਨਹੀਂ ਦਿੰਦਾ, ਕੱਲ੍ਹ ਨੂੰ ਕਰਾਂਗੇ। ਠੀਕ ਹੈ ਜੀ। ਤੇ ਵੱਧ ਘੱਟ ਬੋਲਿਆ ਗਿਆ ਤਾਂ ਮਾਫੀ ਚਾਹੁੰਦੇ ਆ ਜੀ। ਤੇ ਵੀਡੀਓ ਸ਼ੇਅਰ ਕਰਿਆ ਕਰੋ ਦੱਬ ਕੇ ਭਾਜੀ, ਸਬਸਕ੍ਰਾਈਬ ਕਰਾ ਦਿਓ ਯਾਰ 20,000, ਹਨਾ, ਸੋਹਣਾ ਲੱਗਦਾ ਚੈਨਲ ਫਿਰ ਯਾਰ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।